ਪੰਜਾਬੀ ਗੱਲ-ਬਾਤ ਚੈਨਲ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਜ਼ਿਲਾ ਤਰਨਤਾਰਨ ਦੇ ਨੇੜੇ ਪੈਂਦਾ ਟੋਲ ਪਲਾਜ਼ਾ ਪੱਟੀ ਦਾ ਵੀਡੀਓ ਤੁਹਾਡੇ ਸਾਹਮਣੇ ਕਰ ਰਹੇ ਹਾਂ। ਕਿਸਾਨ ਰੈਲੀ ਲਈ ਜਾ ਰਹੇ ਸੀ ਤੇ ਟੋਲ ਪਲਾਜ਼ੇ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਵੱਲੋਂ ਕੀਤਾ ਜਾ ਰਿਹਾ ਧੱਕਾ। ਆਹ ਵੀਡੀਓ ਤੁਹਾਡੇ ਸਾਹਮਣੇ ਕਰ ਰਹੇ ਹਾਂ, ਜੁੜੇ ਰਹੋ ਪੰਜਾਬੀ ਗੱਲ-ਬਾਤ ਚੈਨਲ ਦੇ ਨਾਲ।
ਲੱਗੇ ਆ ਇਹਨੂੰ ਸਭ ਦੇ ਦੇ ਕੇ ਜਾਓ ਇਹਨੂੰ।
ਉਹ ਕਹਿ ਦੇਣਗੇ ਨਾ, ਉਹ ਕਹਿ ਦੇਣਗੇ।
ਪਰ ਮੈਨੂੰ ਨਹੀਂ ਪਤਾ, ਤੈਨੂੰ ਪਤਾ ਹੋਊਗਾ ਦਾ ਖੱਚ ਦਾ, ਮੈਂ ਥੋੜਾ ਰੱਖਿਆ ਕੀ ਰੱਖਿਆ ਇਹਨੂੰ ਨਹੀਂ ਪਤਾ ਉਹ।
ਆਈ ਖੜਦਾ ਪ੍ਰਧਾਨ ਸਾਹਿਬ ਨਾਲ ਗੱਲ ਕੋਈ ਨਾ।
ਆ ਪ੍ਰਧਾਨ ਸਾਹਿਬ, ਆ ਪ੍ਰਧਾਨ ਸਾਹਿਬ ਨਾਲ ਕਰਾ ਦੇਣੇ। ਓਏ ਅਰਮਾਨ, ਇਧਰ ਆ।
ਕਿਹਦਾ?
ਆ ਪ੍ਰਧਾਨ ਸਾਹਿਬ ਬੈਠੇ ਨਾਲ ਗੱਲ ਕਰਨਾ।
ਆਵੇ ਭਾਜੀ ਹੁਣ ਮੈਂ ਕਹਿੰਦਾ ਇਹਨੇ ਵੀਰ ਨੇ ਜੋ ਵੀ ਕਿਹਾ, ਮੈਂ ਤੁਹਾਨੂੰ ਉਹ ਆਖਣ ਡਿਆ, ਇਹਨੇ ਮਾਫੀ ਮੰਗਣ ਦੇ।
ਕਿਹੜੀ ਗੱਲ ਕਰਨੀ ਹੈ? ਹੈਲੋ, ਹਾਂ ਤੇ ਓਏ ਆ ਯਾਰ, ਅਸੀਂ ਇੱਥੇ ਟੋਲ ਪਲਾਜ਼ੇ ਤੇ ਬੈਠੇ ਆ।
ਉਹ ਆਂਦਾ ਨਾ ਉਹ ਤੁਸੀਂ ਕਰਦੇ।
ਓਏ ਯਾਰ, ਦੌਰਾ ਇਹਨਾਂ ਪਖੰਡ ਦਾ ਵਾ, ਇਹਨਾਂ ਨੇ ਕਦੀ ਸਾਨੂੰ ਲਾਈਆਂ ਕਰਦੇ ਕਿੱਧਰ ਚੱਲੇ ਜੇ, ਕੀ ਕਰਦਾ ਇਹ ਬੱਸ ਜਾ ਕੇ ਬਹਿ ਗਏ। ਅਸੀਂ ਹੁਣ ਇੱਥੇ ਬੈਠੇ, ਕੋਈ ਤੁਸੀਂ ਜਾਣਾ ਜਾਓ, ਅਸੀਂ
ਉਹ
ਆਹ ਝੰਡਿਆਂ ਵਾਲੀ ਕਰਦੇ, ਅਸੀਂ ਅੱਜ ਪੱਕਾ ਇੱਥੇ ਕੰਮ ਨਿਬੇੜ ਕੇ ਫੇਰ ਹੀ ਕਿਸੇ ਨੇ ਜਾਣਾ।
ਹੋਰ ਮੱਛੀ ਵਾਲਿਓ।
ਹਾਂ, ਉਹ ਨਹੀਂ ਯਾਰ, ਇਹਨਾਂ ਕੋਲ ਜ਼ਿਆਦਾ ਚੱਲ ਰਹੀ, ਇਹਨਾਂ ਕੋਲ ਜ਼ਿਆਦਾ ਪੈਸੇ ਦਾ ਟੈਂਡਰ ਲਿਆ ਨਾ।
ਦੂਜੇ
ਆਹ ਵੱਧ ਤੋਂ ਵੱਧ ਕੋਈ ਗੱਲ ਨਹੀਂ, ਅੱਗੇ ਬੰਦਾ ਮਾਰ ਕੇ ਗਿਆ, ਸਾਨੂੰ ਮਾਰ ਘੱਤਣਗੇ। ਵੱਧ ਤੋਂ ਇਹੋ ਗੱਲ ਚੀਜ਼ ਆ ਨਾ, ਫਿਰ ਸਾਨੂੰ ਨਹੀਂ ਉਹੀ।